ਹੌਲੀ ਹੌਲੀ ਚੱਲ। ਆ ਜੀ ਰੋੜੀ ਪਿੰਡ ਹੈ, ਮਜੀਠੇ ਦੇ ਨਾਲ ਹੀ ਲੱਗਦਾ, ਮਜੀਠੇ ਦਾ ਹੀ ਹਿੱਸਾ ਸਮਝੋ। ਹਾਲਾਤ ਵੇਖ ਲਓ ਜੀ। ਇਹ ਉਹ ਸੜਕ, ਮੈਂ ਤਾਂ ਇਹ ਵੀਡੀਓ ਬਣਾ ਰਿਹਾ ਆਪਦੀ ਗੱਡੀ ਦੇ ਵਿੱਚ ਬਹਿ ਕੇ। ਚੌਦਾਂ ਨਵੰਬਰ ਦੋ ਹਜ਼ਾਰ ਤੇਈ ਪੰਜਾਬ ਦੇ ਜਿਹੜੇ ਮਿਨਿਸਟਰ ਨੇ ਈਟੀਓ ਸਾਹਿਬ, ਹਰਭਜਨ ਸਿੰਘ ਈਟੀਓ, ਉਹ ਆਏ ਸਨ ਇੱਥੇ ਔਰ ਆਹ ਸੜਕ ਦਾ ਨੀਂਹ ਪੱਥਰ ਰਿਪੇਅਰ ਦਾ। ਵੈਸੇ ਤਾਂ ਅਸੀਂ ਚਾਹੁੰਦੇ ਸੀ ਇਹ ਸੜਕ ਚੌੜੀ ਹੋਵੇ, ਕਿਉਂਕਿ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਨਾਲ ਇਹ ਸੜਕ ਲਿੰਕ ਹੈ, ਇਹ ਡੇਰਾ ਬਾਬਾ ਨਾਨਕ ਸਾਹਿਬ ਤੇ ਜਾਂਦੀ ਹੈ। ਮਗਰ ਚਲੋ ਚੌੜੀ ਤਾਂ ਕੀ ਕਰਨੀ ਸੀ, ਮਸਾਂ ਕਹਿ ਕਹਾ ਕੇ, ਮਗਰ ਪੈ ਕੇ, ਸਵਾਲ ਬਾਰ-ਬਾਰ ਵਿਧਾਨ ਸਭਾ 'ਚ ਉਠਾ ਕੇ ਇਹਦੀ ਰਿਪੇਅਰ ਪਵਾਈ ਹੈ। ਮਗਰ ਹਾਲਾਤ ਵੇਖ ਲਓ ਕਿ ਅੱਜ ਤਿੰਨ ਮਹੀਨਿਆਂ ਤੋਂ ਵੱਧ ਹੋ ਗਏ ਆ, ਸੜਕ ਦੇ ਬੁਰੇ ਹਾਲਾਤ ਨੇ। ਜਦੋਂ ਮੀਂਹ ਪੈ ਜੇ ਜਾਂ ਵੈਸੇ ਵੀ ਮੋਟਰਸਾਈਕਲ ਵਾਲਿਆਂ ਨੂੰ ਜੋ ਮਿੱਟੀ ਘਾਟਾ, ਗਾਰਾ, ਚਿੱਕੜ, ਉਹਦੇ ਕਰਕੇ ਜੋ ਹਾਲਾਤ ਬਣਦੇ ਆ, ਆ ਤੁਹਾਡੇ ਸਾਹਮਣੇ। ਜੇ ਮੰਤਰੀ ਸਾਹਿਬ ਸੜਕ ਦਾ ਉਦਘਾਟਨ ਕਰਨ ਤੇ ਫਿਰ ਵੀ ਇਹ ਹਾਲ ਰਵੇ, ਮੈਂ ਸਮਝਦਾ ਹਾਂ ਤੇ ਫਿਰ ਕੀ ਆਸ ਰੱਖੀ ਜਾ ਸਕਦੀ ਹੈ? ਔਰ ਸੜਕ ਜਿੰਨੀ ਇੱਕ ਇਹਦਾ ਮਾੜਾ ਮੋਟਾ ਟੋਟੇ ਦੀ ਰਿਪੇਅਰ ਸ਼ੁਰੂ ਕੀਤੀ ਆ ਸੜਕ ਦੇ ਹਿੱਸੇ ਦੀ, ਉਹ ਵੀ ਲੁੱਕ ਤੇ ਮਟੀਰੀਅਲ ਉੱਥੇ ਇਹੋ ਜਿਹਾ ਯੂਜ਼ ਹੋ ਰਿਹਾ ਜਿਹਦੀ ਮੈਂ ਸਮਝਦਾ ਆਪ ਇੱਕ ਵਿਜੀਲੈਂਸ ਇਨਕੁਆਇਰੀ ਮੰਗਦਾ। ਥਰਡ ਗ੍ਰੇਡ ਮਟੀਰੀਅਲ, ਐਡਾ ਮਾੜਾ ਮਟੀਰੀਅਲ ਵਰਤਿਆ ਜਾ ਰਿਹਾ ਕਿ ਜਿਹਦਾ ਕੋਈ ਹਿਸਾਬ ਨਹੀਂ, ਕਿ ਸੜਕ ਬਣਨ ਤੋਂ ਪਹਿਲਾਂ ਹੀ ਟੁੱਟ ਚੱਲੀ ਹੈ, ਲੁੱਕ ਟਾਇਰ ਦੇ ਨਾਲ ਹੀ ਲੱਗ ਕੇ ਨਿਕਲ ਆਉਂਦੀ ਹੈ। ਸੋ ਮੈਂ ਜਿੱਥੇ ਜੋ ਹਾਲਾਤ ਸੜਕ ਦੇ ਬਣੇ ਆ, ਹਲੇ ਤੱਕ ਇਹਦੀ ਰਿਪੇਅਰ ਨਹੀਂ ਹੋ ਰਹੀ, ਇਹ ਰਿਪੇਅਰ ਸ਼ੁਰੂ ਨਹੀਂ ਆ। ਵੇਖ ਲਓ ਸਾਈਡਾਂ ਤੇ ਜੋ ਹਾਲਾਤ ਪਏ ਆ ਔਰ ਜੋ ਮਟੀਰੀਅਲ ਮਾੜਾ ਵਰਤਿਆ ਜਾ ਰਿਹਾ, ਕਿਉਂਕਿ ਇਹ ਸੜਕ ਬਣਨੀ ਮਗਰੋਂ ਹੈ, ਟੁੱਟ ਪਹਿਲਾਂ ਜਾਣੀ ਹੈ। ਹਾਲਾਤ ਇਹ ਬਣੇ ਰਹੇ। ਔਰ ਇੱਥੇ ਹੀ ਮੈਂ ਅੱਗੇ ਜਿਹੜਾ ਨੀਂਹ ਪੱਥਰ ਈਟੀਓ ਸਾਹਿਬ ਨੇ ਰੱਖਿਆ ਸੀਗਾ, ਨੀਂਹ ਪੱਥਰ ਰਿਪੇਅਰ ਦਾ ਵੀ ਵੈਸੇ ਤਾਂ ਕਮਾਲ ਹੋ ਗਈ, ਲੁੱਕ ਰੀਲੇਇੰਗ ਦੀ ਵੀ ਇਹ ਨੀਂਹ ਪੱਥਰ ਰੱਖਦੇ ਆ, ਜਿਹੜੇ ਕਹਿੰਦੇ ਸੀ ਅਸੀਂ ਇਹ ਜਿਹਾ ਕੰਮ ਨਹੀਂ ਕਰਾਂਗੇ, ਮਗਰ ਨੀਂਹ ਪੱਥਰ ਵੀ ਰੱਖਿਆ, ਡਰਾਮਾ ਵੀ ਕੀਤਾ, ਰਿਬਨ ਵੀ ਕੱਟਿਆ, ਮਗਰ ਪੜਾਅ ਉੱਥੇ ਦਾ ਉੱਥੇ। ਸੜਕ ਦੇ ਹਾਲਾਤ ਪਹਿਲਾਂ ਨਾਲੋਂ ਵੀ ਆਹ ਵੇਖ ਲਓ ਜੀ, ਢੇਰ ਬਣਾ ਬਣਾ ਲੋਕਾਂ ਦੀ ਕੀ ਦੁਕਾਨਦਾਰੀ ਚਲਾਉਣੀ ਇਹਨਾਂ ਨੇ। ਆਹ ਇੱਥੇ ਹਾਲਾਤ ਵੇਖ ਲਓ, ਕੀ ਕੋਈ ਵਿਚਾਰਾ ਦੁਕਾਨ ਆਪਦਾ ਦੁਕਾਨਦਾਰੀ ਕਰੂ, ਕੀ ਨਾ ਕਰੂ। ਇਹ ਸੜਕ ਦੇ ਹਾਲਾਤ ਨੇ।
ਸੋ ਮੈਂ ਦੋ ਮਿੰਟ 'ਚ ਹੀ, ਇੱਕ ਸਕਿੰਟ ਦੇ ਅੰਦਰ ਅੰਦਰ ਜਿਹੜਾ ਨੀਂਹ ਪੱਥਰ ਰੱਖਿਆ, ਉੱਥੇ ਗੱਡੀ ਨੇ ਪਹੁੰਚ ਜਾਣਾ। ਮਗਰ ਤੁਸੀਂ ਮੇਨ ਲਿੰਕ ਰੋਡ, ਐਡਾ ਇਤਿਹਾਸਿਕ ਇਹ ਕਸਬਾ ਔਰ ਇਹਦੇ ਹਾਲ ਵੇਖ ਲਓ। ਆਹ ਵੇਖ ਲਓ ਜੀ, ਇੱਥੇ ਆਮ ਆਦਮੀ ਪਾਰਟੀ ਦੇ ਐਮਐਲਏ ਪਹਿਲਾਂ ਸਾਬਕਾ ਜਿਹੜੇ ਇੱਥੋਂ ਇਲੈਕਸ਼ਨ ਲੜਦੇ ਰਹੇ, ਉਹ ਰਹਿੰਦੇ ਵੀ ਰਹੇ ਸੀ। ਆਹ ਹਾਲ ਇੱਥੇ ਵੀ ਵੇਖ ਲਓ। ਸੌਰੀ, ਐਮਐਲਏ ਮੈਂ ਕਹਿ ਗਿਆ। ਆ ਨੀਂਹ ਪੱਥਰ ਵਾਲੀ ਥਾਂ ਤੇ ਆ ਕਰੀ ਮੇਰਾ, ਉੱਥੇ ਰੋਕੀ ਦੋ ਮਿੰਟ। ਆ ਜਾਓ। ਆ ਐਗਜ਼ੈਕਟ ਸੀਐਮ ਸਾਹਿਬ ਦਾ ਨਾਮ ਲਿਖ ਕੇ ਆ ਉਹ ਲੋ ਆ ਚੌਦਾਂ ਨਵੰਬਰ ਦਾ ਆ ਨੀਂਹ ਪੱਥਰ ਰੱਖਿਆ ਭਗਵੰਤ ਮਾਨ, ਹਰਭਜਨ ਸਿੰਘ, ਆ ਨਵੰਬਰ ਦੋ ਹਜ਼ਾਰ ਤੇਈ। ਮਗਰ ਹਾਲਾਤ ਵੇਖ ਲਓ ਸੜਕ ਦੇ ਕੀ ਨੇ। ਮੈਂ ਚਾਹੂੰਗਾ ਕਿ ਸਰਕਾਰ ਜਿਹੜੀ ਇਹ ਮਾੜੀ ਰਿਪੇਅਰ ਨੇ, ਇਹਦੇ ਤੇ ਕੋਈ ਐਕਸ਼ਨ ਲਵੇ ਔਰ ਜਲਦ ਤੋਂ ਜਲਦ ਇਹਦੀ ਰਿਪੇਅਰ ਸ਼ੁਰੂ ਕੀਤੀ ਜਾਵੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਭਗਵੰਤ ਮਾਨ ਸਿੰਘ, ਭਗਵੰਤ ਮਾਨ ਦੇ ਨੀਂਹ ਪੱਥਰ, ਹਰਭਜਨ ਸਿੰਘ ਈਟੀਓ ਹੋ ਕੇ ਗਿਆ। ਸੜਕ ਦੇ ਮੈਂ ਹਾਲਾਤ ਦੱਸੇ ਆ, ਚੌਦਾਂ ਨਵੰਬਰ ਦੋ ਹਜ਼ਾਰ ਤੇਈ। ਆ ਜ਼ਿੰਮੇਵਾਰ ਸੱਜਣ ਇੱਥੇ ਖਲੋਤੇ ਆ ਨਗਰ ਮਜੀਠੇ ਦੇ, ਇਹਨਾਂ ਨੂੰ ਪੁੱਛ ਲਓ ਕਿ ਸੜਕ ਤਿੰਨ ਮਹੀਨਿਆਂ ਦੇ ਬਾਅਦ ਵੀ ਨਾ ਤਾਂ ਸੜਕ ਬਣੀ, ਦੁਕਾਨਾਂ ਦੇ ਅੱਗੇ ਸੜਕ ਬਲਕਿ ਹੋਰ ਪੁੱਟ ਕੇ ਢੇਰ ਲਾਤਾ, ਔਰ ਜਿਹੜੀ ਲੁੱਕ ਪਈ ਵੀ ਆ, ਮੈਨੂੰ ਲੱਗਦਾ ਗੱਡੀ ਇੱਕ ਵਾਰੀ ਲੰਘਦੀ ਹੈ, ਲੁੱਕ ਨਾਲ ਹੀ ਟਾਇਰਾਂ ਦੇ ਨਾਲ ਚੰਬੜ ਜਾਂਦੀ ਹੈ। ਪਤਾ ਨਹੀਂ ਇਹ ਜਿਹੀ ਸੜਕ ਦੀ ਰਿਪੇਅਰ ਕੀਤੀ। ਤੁਸੀਂ ਦੱਸ ਦਿਓ ਜੇ ਕੋਈ ਦੱਸਣਾ, ਨੇੜੇ ਆ ਜਾ।
ਮੁੜ ਕੇ ਜੋ ਉਦਘਾਟਨ ਕਰਕੇ ਗਏ ਆ, ਸੜਕ ਸਾਰੇ ਪੁੱਟ ਕੇ, ਸਗੋਂ ਚੰਗੀ ਭਲੀ ਸੜਕ ਪੁੱਟ ਕੇ ਖੱਡੇ ਪਾ ਗਏ ਆ। ਲੋਕਾਂ ਦਾ ਬੁਰਾ ਹਾਲ ਹੈ, ਇੱਥੇ ਐਕਸੀਡੈਂਟ ਕੇਸ ਆਮ ਹੁੰਦੇ ਆ। ਦੋ ਤਿੰਨ ਮੌਤਾਂ ਰੋੜੀ ਪਿੰਡ ਤੋਂ ਮ- ਬੱਸ ਥੱਲੇ ਆ ਕੇ ਮਰ ਗਈਆਂ। ਇੰਨਾ ਕਿ ਬੁਰਾ ਹਾਲ ਆ, ਟਰੱਕ ਮੋਟਰਸਾਈਕਲ ਵਾਲਾ ਬੜਾ ਪਰੇਸ਼ਾਨ ਹੈ, ਸਾਰੀ ਦੁਨੀਆ ਪਰੇਸ਼ਾਨ ਹੈ, ਫਤਿਹਗੜ੍ਹ ਮਜੀ- ਮਜੀਠੇ ਤੋਂ ਲੈ ਕੇ ਫਤਿਹਗੜ੍ਹ ਤੱਕ। ਮੁੜ ਕੇ ਕਿਸੇ ਨੇ ਸ਼ਕਲ ਹੀ ਨਹੀਂ ਵਿਖਾਈ ਜਦੋਂ ਦੀ ਇਹ ਨੀਂਹ ਪੱਥਰ ਆ ਕੇ।
ਇੱਧਰ ਵੀ ਮਾਰ ਦੇ ਵੀਡੀਓ, ਇੱਧਰ ਦਿਖਾ ਦਿਓ। ਜੇ ਮੰਤਰੀ ਦੇ ਨੀਂਹ ਪੱਥਰ ਰੱਖੇ ਤੋਂ ਤਿੰਨ ਮਹੀਨੇ ਬਾਅਦ ਵੀ ਹਾਲਾਤ ਰਹਿਣੇ ਆ, ਮੁੱਖ ਮੰਤਰੀ ਦਾ ਨਾਮ ਲਿਖਿਆ ਹੋਵੇ ਤੇ ਜਿੱਥੇ ਪਹੁੰਚਦੇ ਨਹੀਂ ਉੱਥੇ ਹਾਲਾਤ ਵੇਖ ਲਓ ਕੀ ਬਣੇ ਪਏ। ਆਸ ਕਰੂੰਗਾ, ਉਮੀਦ ਕਰੂੰਗਾ ਕਿ ਜਲਦ ਤੋਂ ਜਲਦ ਮਾੜੇ ਮਟੀਰੀਅਲ ਦੀ ਵਰਤੋਂ ਦੀ ਇਨਕੁਆਇਰੀ ਮਾਰਕ ਹੋਵੇ, ਵਿਜੀਲੈਂਸ ਅਫਸਰਾਂ ਦੀ ਐਕਸਪਲੇਨੇਸ਼ਨ ਕਾਲ ਹੋਵੇ ਔਰ ਮੰਤਰੀ ਸਾਹਿਬ ਜਿਹੜਾ ਆਪ ਇਹ ਨੀਂਹ ਪੱਥਰ ਰੱਖ ਕੇ ਗਏ ਆ, ਇੱਥੇ ਤੁਰੰਤ ਇਹ ਸੜਕ ਨੂੰ ਵਧੀਆ ਤਰੀਕੇ ਨਾਲ ਬਣਾਉਣ ਕਿ ਇਹਦੀ ਦਸ ਸਾਲ ਇਹ ਸੜਕ ਚੱਲੀ ਆ, ਉਸ ਤਰ੍ਹਾਂ ਬਣੇ ਕਿ ਇਹ ਅਗਲੇ ਦਸ ਸਾਲ ਵਧੀਆ ਰਹੇ। ਬਹੁਤ ਬਹੁਤ ਧੰਨਵਾਦ।